ਗੱਡੀ ਦੀ ਪਾਵਰ ਫੇਲ ਪਿਛਲੇ 2.5 ਘੰਟਿਆਂ ਤੋਂ ਬਾਵਲ ਵਾਸੀ ਹੋਣ ਜਿਹੜੀ ਫੇਲ ਹੋਣ ਕਰਕੇ ਜਿਹੜੀ ਖੜੀ ਹੈ ਤੇ ਹੁਣ ਕੁਝ ਹੀ ਦੇਰ ਬਾਅਦ ਜਿਹੜੀ ਗੱਡੀ ਹੈ ਉਹ ਇੱਥੇ ਪਹੁੰਚਣ ਵਾਲੀ ਹੈ। ਜਿਨ੍ਹਾਂ ਨੇ ਗੰਗਾਨਗਰ ਦੀ ਓਰ ਸਫ਼ਰ ਕਰਨਾ ਹੈ ਜਾਂ ਇੱਥੋਂ ਬਠਿੰਡੇ ਤੋਂ ਜਾਣਾ ਹੈ, ਇੱਕ ਗੱਡੀ ਪਿੱਛੇ ਵੀ ਅਟਕੀ ਹੋਈ ਹੈ। ਇਸ ਕਰਕੇ ਜਿਹੜਾ ਹੈ ਉਹ ਯਾਤਰਾ ਆਪਦੀ ਮੰਜ਼ਿਲ ਤੋਂ ਪਹੁੰਚਣ ਤੇ ਕਾਫੀ ਲੇਟ ਹੋ ਗਏ ਹੈ। ਤੁਸੀਂ ਦੇਖ ਸਕਦੇ ਹੋ ਗੱਡੀ ਜਿਹੜੀ ਆ ਰਹੀ ਹੈ ਉਹ ਕਾਫੀ ਸਲੋ ਆ ਰਹੀ ਹੈ ਤੇ ਇਸ ਗੱਡੀ ਦਾ ਪਾਵਰ ਫੇਲ ਹੋਣ ਕਰਕੇ ਇਹਨੂੰ ਬਾਵਲ ਵਾਸੀ ਪਿਛਲੇ 3 ਘੰਟੇ ਤੋਂ ਖੜਾ ਦਿੱਤਾ ਗਿਆ ਤੇ ਉਸ ਤੋਂ ਬਾਅਦ 3 ਤੋਂ 4 ਘੰਟੇ ਇਹ ਗੱਡੀ ਜਿਹੜੀ ਹੈ ਲੇਟ ਲਤੀਫ ਹੋ ਗਈ ਹੈ ਤੇ ਇਸ ਗੱਡੀ ਦੀ ਰਫ਼ਤਾਰ ਵੀ ਕਾਫੀ ਸਲੋ ਹੋਈ ਹੈ। ਤਾਂ ਦੋਸਤੋ, ਰੇਲਵੇ ਸਟੇਸ਼ਨ ਅਬੋਹਰ ਤੇ ਮੌਜੂਦ ਹਾਂ, ਅਬੋਹਰ ਜੰਕਸ਼ਨ ਤੇ। ਗੱਡੀ ਦੀ ਜਿਹੜੀ ਪਾਵਰ ਫੇਲ ਹੋਣ ਕਰਕੇ ਜਿਹੜੀ ਯਾਤਰੀਆਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੈ। ਯਾਤਰੀ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਹੈ ਉਹ ਵੇਟ ਕਰ ਰਹੇ ਹੈ, ਕੋਈ ਕਿਸੇ ਨੇ ਆਣਾ ਹੈ, ਕਿਸੇ ਨੇ ਮੰਜ਼ਿਲ ਤੇ ਆਪ ਦੀ ਪਹੁੰਚਣਾ ਹੈ, ਉਹ ਕਾਫੀ ਲੇਟ ਹੋ ਗਏ ਹੈ। ਭਾਜੀ, ਕੀ ਨਾਂ ਹੈ ਤੁਹਾਡਾ?
ਮੋਹਿਤ ਕੁਮਾਰ।
ਕਿੰਨੀ ਦੇਰ ਖੜੀ ਰਹੀ ਹੈ ਗੱਡੀ?
8:30 ਵਜੇ ਆ ਕੇ ਖੜ ਗਈ।
8:30 ਵਜੇ ਦੀ?
8:30 ਚੱਲੀ ਹੈ ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਟਾਈਮ ਕਿੰਨਾ ਹੋ ਗਿਆ।
ਬਠਿੰਡੇ ਤੋਂ ਕਿੰਨੇ ਵਜੇ ਚੱਲੀ ਸੀ ਇਹ?
ਬਠਿੰਡੇ ਤੋਂ ਤਾਂ ਇੱਕ ਘੰਟਾ ਪਿੱਛੇ ਲਾ ਲਓ, ਇੱਕ ਘੰਟਾ ਬਠਿੰਡੇ ਦਾ ਜੀ।
ਅੱਛਾ, ਇਹ ਬਾਵਲ ਵਾਸੀ ਕਿੰਨੀ ਕੁ ਦੇਰ ਖੜੀ ਰਹੀ ਹੈ?
ਬਾਵਲ ਵਾਸੀ ਘੰਟਾ ਡੇਢ ਡੇਢ ਘੰਟਾ ਹੋ ਗਿਆ, 2 ਘੰਟੇ ਜੀ।
ਅੱਛਾ।
1.5 ਤੋਂ 2 ਘੰਟੇ ਹੋ ਗਏ ਜੀ ਇਹਨਾਂ ਨੂੰ।
ਤੁਸੀਂ ਕਿੱਥੇ ਆਣਾ ਸੀ?
ਅਸੀਂ ਅਬੋਹਰ ਆਣਾ ਜੀ।
ਕੋਈ ਪਰੇਸ਼ਾਨੀ ਹੋਈ ਹੈ?
ਪਰੇਸ਼ਾਨੀ ਭਾਊ ਜੀ, ਬਹੁਤ ਪਰੇਸ਼ਾਨੀ। ਲੋਕੀ ਤੁਰ ਤੁਰ ਗਏ ਆ, ਕੋਈ ਪੈਦਲ ਗਏ ਆ ਜੀ।
ਅੱਛਾ, ਉੱਥੋਂ।
ਇਹ ਗੱਡੀ 'ਚੋਂ ਉਤਰ ਉਤਰ ਕੇ ਗਏ ਆ, ਕੋਈ ਬੱਸਾਂ ਤੇ ਆ, ਹਜੇ ਵੀ ਅੱਧੇ ਕੁ ਰਾਹ 'ਚ ਹੀ ਲਟਕੇ ਰਹਿ ਗਈ।
ਅੱਛਾ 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 ਠੀਕ ਹੈ।
ਹਾਂਜੀ। ਬਾਕੀ ਇਹਨੇ ਪਰਸੋਂ ਚੌਥੇ ਬੜਾ ਲੇਟ ਕੀਤਾ ਜੀ ਇਹ ਟ੍ਰੇਨ ਨੇ। ਇੱਥੋਂ 7:15, 6:45 ਦਾ ਟਾਈਮ ਹੈ ਜੀ, 7:15 ਦਾ, 7:40 ਦਾ ਜੀ, ਤੇ ਇੱਥੋਂ ਹੀ ਇਹ 9 ਵਜੇ, 9:30 ਤੁਰੀ ਹੈ ਜੀ। ਤੇ ਜਿਨ੍ਹਾਂ ਨੇ ਮੇਰੇ ਵਰਗੇ ਨੇ, ਮੈਂ 4 ਕਿਲੋਮੀਟਰ ਗਾਂਹ ਪੈਦਲ ਜਾਣਾ ਹੁੰਦਾ ਜੀ, ਸੁੰਨਸਾਨ ਰਾਹ, ਰਾਤ ਨੂੰ ਕੋਈ 19 21 ਹੋ ਜੇ, ਕੌਣ ਜ਼ਿੰਮੇਵਾਰ ਹੈ ਜੀ?
ਠੀਕ ਹੈ।
ਇਹ ਟ੍ਰੇਨ ਬਹੁਤ ਜ਼ਿਆਦਾ ਖੱਜਲ ਕਰ ਰਹੇ ਹੈ ਜੀ।
ਠੀਕ ਹੈ ਜੀ, ਠੀਕ ਹੈ।
ਡੇਲੀ। ਅੱਜ 3 ਦਿਨ ਹੋ ਗਏ ਜੀ, 3 ਦਿਨ ਇਹਨਾਂ ਨੇ ਘੰਟਾ ਡੇਢ ਘੰਟਾ, ਘੰਟਾ ਡੇਢ ਘੰਟਾ ਲੇਟ ਹੀ ਚੱਲਣੀ ਹੈ ਜੀ ਟ੍ਰੇਨ।
ਠੀਕ ਹੈ, ਠੀਕ ਹੈ।
ਬਾਕੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਕੋਈ ਇਹਦਾ ਹੱਲ ਕਰਨ।
ਠੀਕ ਹੈ।
ਠੀਕ ਹੈ ਜੀ, ਸ਼ੁਕਰੀਆ।
ਤਾਂ ਰੇਲਵੇ ਪ੍ਰਸ਼ਾਸਨ ਨੂੰ ਲੋਕ ਜਿਹੜੇ ਮੰਗ ਕਰ ਰਹੇ ਆ ਕਿ ਤੁਸੀਂ ਵੀ ਭਾਜੀ ਇਹਦੇ ਇੰਤਜ਼ਾਰ ਕਰ ਰਹੇ ਹੋ। ਕੀ ਨਾਮ ਹੈ ਭਾਜੀ ਤੁਹਾਡਾ?
ਜੀ, ਬਲਜਿੰਦਰ ਸੰਧੂ ਨਾਂ ਹੈ ਜੀ।
ਕੌਣ, ਕਿੰਨੇ ਆਣਾ ਸੀ ਤੁਹਾਡੇ?
ਨਹੀਂ, ਮੈਂ ਖੁਦ ਜਾਣਾ ਸੀ ਜੀ, ਮੈਂ 8:30 ਵਜੇ ਦਾ ਆਣ ਕੇ ਬੈਠਾ ਹਾਂ।
ਅੱਛਾ ਜੀ, ਠੀਕ ਹੈ।
ਗੰਗਾ ਨਗਰ ਜਾਣਾ ਸੀ ਤੇ ਅਜੇ ਤੱਕ ਦੇਖੋ ਕੀ ਹਾਲਾਤ ਨੇ। ਹੁਣ ਨਾ ਆਈ ਐ, ਇਸ ਦੇ ਪਿੱਛੇ ਅੰਬਾਲਾ ਆਊਗੀ, ਉਹਦੇ ਤੇ ਜਾਵਾਂਗੇ।
ਉਹਦੇ ਤੇ।
ਦਿੱਕਤ ਹੈ, ਬਹੁਤ ਪਰੇਸ਼ਾਨ ਨੇ ਲੋਕ ਸਾਰੇ ਬੈਠੇ ਹੋਏ ਸੀ।
ਠੀਕ ਹੈ, ਪਿਛਲੇ 3 ਘੰਟੇ ਹੋ ਗਏ ਤੁਹਾਨੂੰ ਪਰੇਸ਼ਾਨ ਹੁੰਦੇ ਨੂੰ। ਠੀਕ ਹੈ ਜੀ, ਧੰਨਵਾਦ। ਤਾਂ ਯਾਤਰੀਆਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਦੱਸ ਦਈਏ ਕਿ ਅਬੋਹਰ ਤੋਂ ਜਿਹੜੀ ਸ਼੍ਰੀ ਗੰਗਾਨਗਰ ਵਾਸਤੇ ਗੱਡੀ ਜਿਹੜੀ ਹੈ ਪਹਿਲੀ ਟ੍ਰੇਨ ਆਈ ਹੈ ਤੇ ਇੱਥੋਂ 9 ਵਜੇ ਚੱਲਦੀ ਹੈ ਇਹ ਗੱਡੀ, 8:30 ਵਜੇ, ਲੇਕਿਨ ਇਹ ਗੱਡੀ ਨਾ ਹੋਣ ਕਰਕੇ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ। ਪਾਵਰ ਫੇਲ ਹੋਣ ਕਰਕੇ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਹ ਜੀ ਅੱਜ ਗੱਡੀ ਕਾਫੀ ਲੇਟ ਆਈ ਹੈ, ਤੁਸੀਂ ਸਿਕਿਉਰਿਟੀ ਵੀ ਕਰ ਰਹੇ ਹੋ ਗੱਡੀ ਦੀ।
ਇਹਦੇ ਬਾਰੇ ਜੀ
ਕੋਈ ਕ੍ਰੋਸਾਂ ਦਾ, ਕੋਈ ਧੁੰਦਾਂ ਧੰਦਾਂ ਦਾ ਕਰਕੇ ਨਾ ਜੀ, ਕਈ ਵਾਰੀ ਲਾਈਨਾਂ ਦਾ।
ਨਹੀਂ, ਅੱਜ ਤਾਂ ਇਹ ਪਾਵਰ ਫੇਲ ਹੋਈ ਸੀ।
ਪਾਵਰ ਇੱਕ ਫੇਲ ਹੋ ਗਈ ਸੀ ਪਿੱਛੇ ਜੀ।
ਅੱਛਾ ਜੀ।
ਇਨਫੋਰਮੇਸ਼ਨ ਆ ਗਈ ਸੀ।
ਅੱਛਾ ਜੀ।
ਹਾਂ, ਉਹਦੀ ਵਜ੍ਹਾ ਕਰਕੇ।
ਹੋਰ ਕਿੰਨੀਆਂ ਕੁ ਗੱਡੀਆਂ ਲੇਟ ਹੈ ਜੀ ਇਸ ਤੋਂ?
ਬਸ ਉਹ ਫਿਲਹਾਲ ਤਾਂ ਇਹੀ ਹੈ ਜੀ ਅੱਜ ਤੱਕ।
ਇਹੀ ਹੈ?
ਹਾਂ, ਹਾਲ ਦੀ ਘੜੀ।
ਠੀਕ ਹੈ।
ਬਾਕੀ ਕਲੀਅਰ ਹੀ ਮਤਲਬ time
ਠੀਕ ਹੈ ਜੀ, ਠੀਕ ਹੈ। ਇਹ ਭਾਜੀ ਸੁਰੱਖਿਆ ਵਾਲੇ ਵੀ ਖੜੇ ਆ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਗੱਡੀ ਜਿਹੜੀ ਹੈ ਪਾਵਰ ਫੇਲ ਹੋਣ ਕਰਕੇ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।